ਸੇਵਾ ਤੇ ਤੁਰ ਪਏ ਮੁੰਡੇ, ਉੱਧਰੋਂ ਧੁੱਪ ਵੀ ਨਿਕਲ ਆਈ ਆ ਜੱਟਾ। ਧੁੱਪ, ਸੇਵਾ, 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 ਸੇਵਾ ਚੱਲ ਰਹੀ ਸੇਵਾ। ਆਪਾਂ ਲੈ ਕੇ ਚੱਲੇ ਆ, ਆਪਾਂ ਭਟੂਰੇ ਲੈ ਕੇ ਚੱਲੇ ਆ ਤੇ ਕੁਲਚੇ ਲੈ ਕੇ ਚੱਲੇ ਆ। ਲੈ ਵੀ ਮਿੱਤਰੋ, ਸੰਗਤ ਬਹੁਤ ਜ਼ਿਆਦੀ ਆ।
ਜਿਸ ਪੰਥ ਦੇ
ਸਰੋਪੇ ਮਿਲ ਗਏ ਆ। ਸਤਿ ਸ਼੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? Welcome to my our new vlog. ਅੱਜ ਦੇ ਦਿਨ ਤੋਂ ਅੱਜ ਦੇ ਵਲੌਗ ਦੀ ਸ਼ੁਰੂਆਤ। PINDSURSINGHAALE ਜਿਹੜਾ ਪੇਜ ਹੈ, ਉਹ ਮੇਰੇ ਕੋਲ ਚੱਲਦਾ ਹੈ। ਧੁੰਦ ਧੁੰਦ ਵਾਲਾ ਕੰਮ ਪੂਰਾ ਓਕੇ ਹੋਇਆ ਫਿਰਦਾ। ਅੱਜ ਆ ਮੇਲਾ ਤੇ ਚੱਲਦੇ ਆ, ਤੁਹਾਨੂੰ ਦਿਖਾਉਣੇ ਆ। ਸੇਵਾ ਤੇ ਤੁਰ ਪਏ ਮੁੰਡੇ, ਉੱਧਰੋਂ ਧੁੱਪ ਵੀ ਨਿਕਲ ਆਈ ਆ ਜੱਟਾ। ਧੁੱਪ ਦਾ ਪੂਰਾ ਦਾ ਬਾਕੀ ਸੇਵਾ ਤੇ ਲੱਗੇ ਵੀਰ ਸਾਰੇ। ਤੇ ਆ ਵੀ ਇੱਕ ਨਾਲ ਸੇਵਾ ਤੇ ਇੱਕ ਚਾਚਾ ਜੀ ਝੋਲੀ ਸਾਰੇ, ਉਹ ਕਾਫੀ ਬਣਦੀ ਉਧਰ। ਉਧਰ ਕਾਫੀ ਦਾ ਕੰਮ ਚੱਲ ਰਿਹਾ, ਕਾਫੀ। ਤੇ ਬਾਕੀ ਵੀਰ ਮੇਰਾ ਸਾਰੇ ਸੇਵਾ ਸੇਵੀ ਚੱਲਣ ਡਿਆ ਕੰਮ।
ਹਾਂਜੀ, ਹਾਂਜੀ।
ਇਹ ਦੁੱਧ ਤੱਤਾ ਹੋ ਰਿਹਾ, ਕਾਫੀ ਬਣ ਰਹੀ ਹੈ। ਤੇ ਇੱਧਰ ਇਹ ਹੈਗਾ ਵੇਸਣ ਤੇ ਗੁਲਾਬ ਜਾਮਨੂੰ ਤੇ ਚਮਚਮ।
ਉਧਰ ਕੀ?
ਰਸਗੁੱਲੇ, ਉਹ ਪਰਲੇ ਬੰਨੇ ਕੀ ਹੈ?
ਪਿੰਨੀਆਂ, ਪਿੰਨੀਆਂ, ਪਿੰਨੀਆਂ।
ਪਿੰਨੀਆਂ।
ਖੋਏ ਦੀਆਂ।
ਖੋਏ ਵਾਲੀਆਂ ਤੇ ਦੂਜੀਆਂ ਹਲਦੀ ਵਾਲੀਆਂ। ਤੇ ਇੱਧਰ ਬੂੰਦੀ, ਸ਼ੱਕਰਪਾਰੇ ਤੇ ਮੱਠੀਆਂ, ਮੱਠੀਆਂ ਦਾ। ਤੇ ਇੱਧਰ ਆਹ ਛੁਹਾਰੇ ਚੱਲ ਰਹੇ ਆ, ਦੁੱਧ ਮੰਨਦੇ ਆ। ਸੇਵਾ, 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 ਸੇਵਾ ਚੱਲ ਰਹੀ ਸੇਵਾ। ਵੀਰ ਆਉਂਦੇ ਜਾਂਦੇ ਆ ਅੰਦਰ। ਵੈਸੇ ਜ਼ਿਆਦਾ ਪ੍ਰੋਗਰਾਮ ਅੰਦਰ ਆ। ਇੱਥੇ ਸਾਨੂੰ ਬਾਬੇ ਨੇ ਆਖਿਆ ਕਿ ਤੁਸੀਂ ਇੱਥੇ ਲੰਗਰ ਜਿਹੜਾ ਚਲਾਉਣਾ। ਅੱਜ ਤੋਂ ਮੇਰੇ ਹਿਸਾਬ ਨਾਲ ਦੂਜਾ ਸਾਲ ਹੈ, ਤੀਜਾ ਸਾਲ ਸ਼ਾਇਦ ਆ, ਤੀਜਾ ਸਾਲ ਆ, ਤੀਜਾ ਸਾਲ ਆ। ਮੰਨ ਲਓ ਕਿ ਸਾਨੂੰ ਇੱਥੇ ਲੱਗੀ ਹੋਈ ਸੇਵਾ, ਤੀਜੇ ਸਾਲ ਚ ਲੱਗ ਗਈ ਸੇਵਾ ਇੱਥੇ ਸਾਡੀ। ਉਸ ਤਰ੍ਹਾਂ ਬਰਸੀ 12ਵੀਂ ਆ। ਆਹ ਸਾਰੇ ਸੇਵਾਦਾਰ ਇੱਥੋਂ ਦੇ, ਪਰ ਇਹਨਾਂ 'ਚ ਥੋੜ੍ਹੇ ਥੋੜ੍ਹੇ ਦਿਖਣ ਦੇ, ਜ਼ਿਆਦਾ ਨਹੀਂ ਦਿਖਣ ਦੇ। ਤੇ ਬਾਕੀ ਸਾਰੇ ਘਰੇ ਹਾਲੇ। ਇਹ ਵਕਤ ਇੱਥੇ ਦਿਖਣ ਦੇ ਆ ਭਾਈ ਗੁਰਜੰਟ ਸਿੰਘ, ਭਾਈ ਸਨੇਹ ਸਿੰਘ ਤੇ ਭਾਈ ਅਵਤਾਰ ਸਿੰਘ ਤੇ ਭਾਈ ਲਖਵਿੰਦਰ ਸਿੰਘ ਵੀ ਇੱਥੇ ਹੀ ਆ ਵੈਸੇ, ਤੇ ਰਣਜੀਤ ਸਿੰਘ, ਡਾਕਟਰ ਗੁਰਜੰਟ ਸਿੰਘ ਤੇ ਦਲਜੀਤ ਸਿੰਘ ਜੇ, ਸੁਖਮਨਦੀਪ ਸਿੰਘ, ਦਿਲਪ੍ਰੀਤ ਸਿੰਘ, ਅਮਨ, ਪਾਲੂ ਤੇ ਗੁਰਬੀਰ, ਸ਼ਮਸ਼ੇਰ ਤੇ ਬੂਟਾ। ਆਹ ਬਾਬਿਆਂ ਦੀ ਬਰਸੀ ਦਾ ਬੋਰਡ।
ਐਂਟਰੀ ਗੇਟ ਅੱਜ ਸਾਰਾ ਕੁਝ ਦਿਖਾਵਾਂਗੇ ਅਸੀਂ। ਜੇ ਵਲੌਗ ਸਹੀ ਬਣਿਆ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹ ਬੰਦਾ ਉਹ ਆ ਜਿਹਨੇ ਸਿਰਫ ਆਰਡਰ ਹੀ ਮਾਰਨਾ। ਹਾਂ, ਉਹ ਬਣਾਈ ਵਰਤਾਉਣ ਦੀ,
ਸੇਵਾ ਕਰਦੇ ਜਰਾਬਾਂ।
ਵਰਤਾਉਣ ਦੀ ਬਣਾਈ, ਜਰਾਬਾਂ ਪਾਈਆਂ ਨਾ ਵੀਰੇ। ਆਹ ਖਿੱਚ ਤਾ ਈ, ਆਹ ਖਿੱਚ ਤਾ ਈ, ਆਹ ਖਿੱਚ ਤਾ ਈ, ਆਹ ਜਾਂਦਾ ਈ। ਵੇਖ ਕਿੱਧਰ ਦੀ ਕਿੱਧਰ। ਹੁਣ ਕਿੱਧਰ ਜਾਣਾ ਗਾੜੀ?
ਦੁੱਧ ਆ, ਦੁੱਧ ਆ।
ਚਲੋ ਚਲੋ, ਲੈ ਜਾਓ, ਲੈ ਜਾਓ, ਲੈ ਜਾਓ।
ਸਤਿ ਸ੍ਰੀ ਅਕਾਲ। ਤਿੰਨ ਵਾਧੂ ਆ।
ਘਰੇ ਖੜਨ ਲੱਗਾ।
ਹਾਂ।
ਉਹ ਨਹੀਂ, ਹੋਰ ਪਾ ਲਾ, ਤਿੰਨ ਤੇ ਮਾਮਾ ਮੇਰੇ ਹੀ ਆ। ਓਏ ਆ ਨਹੀਂ ਖਾਣੀ ਆ, ਤੂੰ ਖਾਣੀ ਆ।
ਵੇਸਣ ਹੀ ਉਹ ਦੂਜਾ ਹੀ।
ਉਹ ਪਾ ਲਾ ਹੋਰ ਤੂੰ।
ਚਮਚਾ ਪਾਉਣੇ ਆ।
ਆ ਪਾ ਲਾ, ਪਾ ਲਾ, ਇੱਕ ਦੋ ਪਾ ਲਾ। ਚੱਲ ਵੀ ਚੱਲ ਮਿੱਤਰਾ, ਆ ਜਾ, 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 ਆ ਜਾ।
ਉਹਦੇ ਗਾਲ ਗਈ।
ਓਏ ਤੱਤੇ ਤੱਤੀ ਕੰਮ। ਕਿੱਥੇ ਜੇ ਮੋਟਰ?
ਇੱਧਰ, ਇੱਧਰ, ਇੱਧਰ।
ਅੰਦਰ, ਅੰਦਰ, ਅੰਦਰ। ਮੋਟਰ ਦਾ ਸੁੱਚ ਬੰਦ ਕਰੀਏ। ਕਿਹੜਾ ਸੁੱਚ ਆ ਪਾਚੋ, ਕਿਹੜਾ ਸੁੱਚ ਆ?
ਮੋਟਰ ਆਵੇ ਥੱਲੇ ਕੀਤੀ ਜਿਹੜੀ ਆ ਨਿੱਕਾ ਸੁੱਚ।
ਆ ਜਿਹੜਾ ਉਹ ਮਾਮਾ ਇੱਥੇ ਦੋ ਤਿੰਨ ਹੀ ਯਾ ਹੋ ਗਿਆ ਬੰਦ। ਚੱਲ ਮੇਰੀ ਗੱਲ ਸੁਣ, ਗਲਾਸ ਫੜ ਲੈ, ਗਲਾਸ ਫੜ ਲੈ। ਆਹੋ। ਓਏ ਓ ਵੀਰ ਜੀ, ਉੱਥੋਂ ਪਾਉਣੀ ਪਊਗੀ ਤੇ ਇੱਥੋਂ ਕਾਫੀ ਉੱਥੋਂ ਪਾਓ।
ਕੀ?
ਲੈ, ਆ ਤਾਂ ਜਾਂਦਾ ਹੀ ਲਾਤੀ। ਜਾ ਲੈ ਪਵਾ ਕੇ ਲਿਆ, ਜਾ ਪਵਾ ਕੇ ਲਿਆ, ਜਾ ਭੱਜ। ਆਹ ਫੜਾ ਜਾਣਾ ਮੈਨੂੰ। ਮਿੱਤਰਾ, ਆਹ ਬੰਦੇ ਦੀ ਪੂਰੀ ਘੈਂਟ ਸੇਵਾ ਈ, ਖਿੱਚ ਦੇ ਕੰਮ ਨੂੰ। ਕੀ ਕਰਨਾ?
ਵਾਹਿਗੁਰੂ ਜੀ ਕੀ ਫਤਿਹ।
ਆ ਤਿਆਰ ਹੋ ਰਿਹਾ ਏ ਬਾਬੇ ਬੁੱਢੇ ਸਾਹਿਬ ਜੀ ਵਾਸਤੇ ਲੰਗਰ, ਬਾਬੇ ਕਰਾ ਰਹੇ ਨੇ। ਬਣ ਕੇ ਤੇ ਵਾਹਵਾ ਕਾਫੀ ਰੈਡੀ ਹੋ ਹੀ ਗਿਆ। ਥੱਲੇ ਨੀਹਾਂ ਨੂਹਾਂ ਭਰੀਆਂ ਹੀ ਗਈਆਂ ਸਾਰੀਆਂ ਟੋਟਲ। ਤੇ ਪਰਲੇ ਬੰਨੇ ਆ ਗਿਆ ਮਿੱਤਰੋ, 21 ਤਰੀਕ ਨੂੰ ਟਰਾਲੀ ਮੁਕਾਬਲਾ, ਟਰਾਲੀ ਮੁਕਾਬਲਾ ਹੋਣਾ 21 ਤਰੀਕ ਨੂੰ।
ਮੁਬਾਰਕ ਜੀ ਹੋਰਾਂ ਨੂੰ ਬੇਨਤੀ ਕੀਤੀ ਕਿ ਮਹਾਂਪੁਰਖੋ,
ਚੁੱਕ ਇਧਰ ਹੱਥ ਬਾ, ਵੀਡੀਓ ਨਹੀਂ ਬਣਾਉਣੀ।
ਆਪ ਜੀ ਅਰਦਾਸ ਕਰਿਓ, ਇਹ ਜਿਹੜਾ ਕਾਰਜ ਹੁਣ ਤੱਕ ਨਹੀਂ ਹੋਇਆ,
ਦੁੱਧ ਆ ਗਿਆ, ਦੁੱਧ।
ਇਹ ਆਪਾਂ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ।
ਚੱਲ। ਪ੍ਰੇਮ ਸਿੰਘ ਜੀ ਖਲੋਤੇ ਆ ਸਾਹਮਣੇ। ਆਪਾਂ ਲੈ ਕੇ ਚੱਲੇ ਆ, ਆਪਾਂ ਭਟੂਰੇ ਲੈ ਕੇ ਚੱਲੇ ਆ ਤੇ ਕੁਲਚੇ ਲੈ ਕੇ ਚੱਲੇ ਆ। ਭਟੂਰੇ ਲੈ ਕੇ ਚੱਲੇ ਆ। ਜੇ ਕੁਲਚੇ ਵੱਜ ਗਏ, ਕੁਲਚੇ ਵੀ ਲੈ ਕੇ ਜਾਵਾਂਗੇ ਜ਼ਰੂਰ। ਤੇ ਸਬਜ਼ੀ ਪਨੀਰ ਦਾ, ਪਨੀਰ, ਮਟਰ ਪਨੀਰ ਜਾਂ ਮਟਰ ਪਨੀਰ। ਬਾਕੀ ਜੇ ਆਟੋ ਹੋਰ ਵੀ ਕਿਤੇ ਮੰਨ ਲਓ ਜਾਏਗਾ, ਫਿਰ ਜ਼ਰੂਰ ਦਿਖਾਵਾਂ। ਉਹ ਉਧਰ ਨਹੀਂ ਜਾਣਾ ਆਪਾਂ।
ਹਾਂਜੀ, ਰਾਹ ਬੰਦ ਆ। ਮਸ਼ੀਨ ਗੱਫਿਆਂ ਵਾਲੀ ਚੱਲਣ ਨਹੀਂ ਡਈ, ਪਰ ਇਸ ਵਕਤ ਬੰਦ ਕੀਤੀ ਆ। ਬੂੰਦੀ, ਗੱਫੇ, ਗੱਫੇ ਦਾ ਪੂੜੀਆਂ।
ਇਧਰੋਂ ਫੜ ਲਿਆ ਕਰਾਂ।
ਪੂੜੀਆਂ ਨਿਕਲਦੀਆਂ, ਪੂੜੀਆਂ, ਜਲੇਬ, ਜਲੇਬ ਨਿਕਲਦੇ ਇੱਧਰ ਸਾਰੇ ਹੀ। ਤੇ ਇੱਧਰ ਬ੍ਰੈਡ ਆ, ਭਟੂਰੇ, ਉੱਧਰ ਭਟੂਰੇ ਜੇ, ਉਹ ਪਰਲੇ ਬੰਨੇ ਬ੍ਰੈਡ ਪਕੌੜੇ ਪਏ ਆ, ਉਹ ਸਾਹਮਣੇ। ਇੱਧਰ ਗੱਫੇ ਪੱਕਣ ਦੇ।
ਇਹ ਲੈ ਕੇ ਤੁਸੀਂ ਫਰਾਰ ਹੋ ਜਾਓ।
ਹੈ ਨਾ ਧੂੜੇ ਦਾ। ਚੱਲੀਏ, ਚੱਲੀਏ।
ਗੰਢ ਮਾਰ ਕੇ, ਗੰਢ ਮਾਰ ਕੇ।
ਮਾਰ ਲਾ, ਮਾਰ ਲਾ। ਇੱਧਰ ਸਬਜ਼ੀ ਸਾਰੀ ਨਿਕਲਦੀ ਆ। ਲੰਗਰ ਹਾਲ। ਗੱਫੇ ਵਰਤ ਰਹੇ ਨੇ। ਕਰ ਗਏ ਗਰਦਾਰੀ?
ਜੱਸਾ ਬੜੀ ਦਾ ਮੈਂ ਸੰਨਿਆਸ ਲੈਣ ਲੱਗਾ।
ਕਰ ਗਿਆ ਗਰਦਾਰੀ?
ਆਏ ਓਏ, ਦੱਸ ਨਹੀਂ।
ਸਾਰੇ ਗਰਦਾਰੀ ਕਰ ਗਏ। ਯਾਰ ਮਾਰ ਕਰ ਗਏ, ਯਾਰ ਮਾਰ, ਯਾਰ ਮਾਰ ਕਰਤੀ ਇਹਨਾਂ ਨੇ। ਕੱਲੇ ਕੱਲੇ ਖਾ ਗਏ।
ਤੂੰ ਕਿੱਥੇ ਆ?
ਆ ਹੀ ਜਾਂਦੇ, ਆ ਹੀ ਜਾਂਦੇ।
ਓਏ।
ਉਹ ਜਾ ਲੈ ਕੇ ਆ ਮਾਮਾ, ਖਾਈਏ ਗੱਫਾ। ਔਰ ਉਸ ਨਹੀਂ ਹੈ ਵਾ। ਉਹ ਯਾਰ ਰਮਨ, ਰਮਨ ਜਾ ਭੱਜ ਜਾ, ਵੀਰ ਨਹੀਂ ਆ।
ਮੰਗਾਉਣੇ ਪੱਕੇ।
ਓਏ ਆਹ ਪਾ ਲਿਆ ਸਬਜ਼ੀ ਹੋਰ।
ਮੰਗਾਉਣੇ ਆ।
ਆਪਾਂ ਫਿਰ ਜਾਣਾ ਵਾ ਮਨ।
ਕਿੱਥੇ ਜਾਣਾ?
ਆ ਵਲੌਗ ਵਾਲਿਆਂ ਨੂੰ ਮਾੜਾ ਦਿਖਾਈਏ ਅੰਦਰ ਕੀ ਕੀ ਚੱਲ ਰਿਹਾ।
ਵੱਡੇ ਲੰਗਰ ਚ।
ਆਹੋ, ਆਪਾਂ ਨਹੀਂ, ਆਪਾਂ ਬਾਹਰ ਬਾਹਰ ਹੀ ਚੱਲ ਜਾਣਾ ਵਾ। ਇੱਥੋਂ ਸਿੱਧਾ ਆਪਾਂ ਆ ਬਾਹਰ ਬਾਹਰ ਹੀ ਤੁਰੇ ਫਿਰ ਕੇ ਸਿੱਧਾ ਹੀ ਉਹ ਜਿੱਥੇ ਚੱਲਣ ਦੇ ਨੇ ਇਹ ਕੁਲਚੇ ਤੇ ਟਿੱਕੀਆਂ ਤੇ ਆਹੋ, ਟਿੱਕੀਆਂ ਤੇ ਹੋਰ ਕੀ ਚੱਲ ਰਿਹਾ?
ਵੜ ਜਾਂਗੇ। ਪਾਸਤਾ ਵੀ ਖਾਣ ਡਿਆ।
ਪਾਸਤਾ ਵੀ ਤੇ ਆਹੋ ਚਾਂਪਾਂ ਤੇ ਹੋਰ ਕੀ, ਆਈਸਕ੍ਰੀਮ ਜਿਹੜੀ ਉਹ ਲਾਗੇ ਆਪਣੇ ਸਾਹਮਣੇ ਖੁੱਲ੍ਹਾ।
ਨਹੀਂ ਖਾਣ ਡਿਆ।
ਜਾ ਭੱਜ ਕੇ ਜਾ ਯਾਰ, ਭੱਜ ਜਾ। ਲੈ ਵੀ ਮਿੱਤਰੋ, ਸੰਗਤ ਬਹੁਤ ਜ਼ਿਆਦੀ ਆ। ਇੱਧਰਲੇ ਬੰਨੇ ਵੀ ਆ ਗਰਾਊਂਡ ਉੱਥੋਂ ਤੱਕ ਹੈਗੀ ਆ। ਇੱਧਰਲੇ ਬੰਨੇ, ਇੱਧਰ ਵੀ ਟਰੱਕ ਟਰੁੱਕ ਲੱਗੇ ਇੱਧਰਲੇ ਬੰਨੇ, ਉਹ ਤੁਹਾਨੂੰ ਥੱਲੇ ਜਾ ਕੇ ਦਿਖਾਵਾਂਗੇ। ਤੇ ਉਹ ਪਰਲੇ ਬੰਨੇ ਵੀ ਹੈਗੇ ਆ, ਉਹ ਪਰਲੇ ਬੰਨੇ ਗੱਡੀਆਂ ਗੁੱਡੀਆਂ ਲੱਗੀਆਂ ਆ। ਤੇ ਟਾਈਮ ਹਾਲੇ 1:04 ਹੋ ਗਏ ਆ।
ਤੇ ਹਾਲੇ ਸੰਗਤ ਆਪਾਂ ਹੁਣ ਚੱਲਦੇ ਆ ਅੰਦਰ, ਤੁਹਾਨੂੰ ਸੰਗਤ ਸੁੰਗਤ ਸਾਰੀ ਦਿਖਾਉਣੇ ਆ ਤੇ ਕੀ ਕੀ ਕਿਹੜੇ ਕਿਹੜੇ ਸਟਾਲ ਲੱਗੇ ਆ, ਕੀ ਕੀ ਚੱਲਣ ਡਿਆ, ਤੁਹਾਨੂੰ ਦਿਖਾਉਣੇ ਸਾਰਾ ਕੁਝ। ਤੇ ਫਿਰ ਇੱਕ ਦਰਸ਼ਨੀ ਡਿਓਢੀ ਤੇ ਚੜ੍ਹਾਂਗੇ। ਤੇ ਚਲੋ ਚੱਲਦੇ ਆ, ਦਿਖਾਉਣੇ ਤੁਹਾਨੂੰ। ਇੱਧਰਲੇ ਬੰਨੇ ਤੇ ਗੱਡੀਆਂ ਗੁੱਡੀਆਂ ਦਾ ਆ, ਉਹ ਪਰਲੇ ਬੰਨੇ ਮੋਟਰਸਾਈਕਲਾਂ ਦਾ ਆ ਦਿਖਣ ਡਿਆ ਵੇ। ਤੇ ਬਾਕੀ ਚਲੋ ਚੱਲਦੇ ਆ, ਦਿਖਾਉਣੇ ਤੁਹਾਨੂੰ ਉੱਧਰ ਜਾ ਕੇ ਹੁਣ। ਮੇਲਾ ਪੂਰਾ ਭਰਿਆ ਜੇ। ਆਪਾਂ ਹੁਣ ਚੱਲੇ ਆ ਬਾਬੇ ਬਿਧੀ ਚੰਦ ਸਾਹਿਬ ਦੇ ਉੱਪਰਲੇ ਬੰਨੇ ਚੜ੍ਹ ਕੇ ਵੇਖ ਬਣਾਉਣੇ ਆ ਵੀਡੀਓ ਕਿ ਕਿਵੇਂ ਦਾ ਲੱਗਦਾ ਕੰਮ। ਉਹ ਤਰ੍ਹਾਂ ਭਰੇ ਸੰਗਤ ਪੂਰੀ ਆ ਵਕਤ। ਲਓ ਸੰਗਤ ਮਿੱਤਰੋ, ਸਾਡੇ ਆਪ ਦੇ ਜ਼ੋਰ ਹੋ ਗਏ। ਸੰਗਤ ਵੀ ਪੂਰੀ ਹੈ। ਡੇਰੇ ਦੇ ਅੰਦਰ ਜ਼ਿਆਦੀ ਆ ਕਿਉਂਕਿ ਉੱਥੇ ਲੱਗੇ ਲੰਗਰ ਲੱਗੇ ਆ, ਉੱਥੇ ਜ਼ਿਆਦੀ ਹੁੰਦੀ ਆ। ਇੱਥੇ ਸੜਕਾਂ ਤੇ ਥੋੜ੍ਹੀ ਆ, ਮੰਨ ਲਓ ਕਿ ਆਈ ਚਲਾਈ ਹੋ ਰਹੀ ਆ। ਉਹ ਪਰਲੀ ਸੜਕ ਵੀ ਚੱਲਣ ਡਈ ਆ। ਵਾਹ ਮਿੱਤਰੋ, ਸੰਗਤ ਤੇ ਆਪਾਂ ਇਹਨੂੰ ਆਏ ਨਹੀਂ ਆ। ਇੱਥੇ ਚੱਲ ਰਹੀ ਰੋਹ, ਗਾੜੀ ਚੱਲਣ ਡੀਆਂ ਟਿੱਕੀਆਂ, ਪਰਲੇ ਬੰਨੇ ਚੱਲਣ ਡਿਆ ਜੂਸ ਕੇਲਿਆਂ ਦਾ ਤੇ ਹੋਰ ਪਤਾ ਨਹੀਂ ਕਾਹਦਾ, ਅਸੀਂ ਪੀ ਕੇ ਨਹੀਂ ਆਏ ਹਲੇ ਤੱਕ। ਜੇ ਜਾਵਾਂਗੇ ਅਸੀਂ ਹੁਣ ਤਾਂ ਦਿਖਾਵਾਂਗੇ ਜ਼ਰੂਰ। ਟਿੱਕੀਆਂ ਤੇ ਦੂਜਾ ਇੱਧਰਲੇ ਬੰਨੇ ਪਾਸਤਾ ਆ। ਤੇ ਚੱਲਣ ਕਾਫੀ ਕੁਝ ਡਿਆ ਵਾ, ਜੇ ਜਾਵਾਂਗੇ ਹੁਣ ਤੇ ਦਿਖਾਵਾਂਗੇ ਜ਼ਰੂਰ ਅਸੀਂ, ਪਰ ਸਾਡੇ ਤੋਂ ਮੇਰੇ ਹਿਸਾਬ ਨਾਲ ਨਹੀਂ ਆਇਆ ਜਾਣਾ, ਉੱਧਰ ਭੀੜ ਹੈਗਾ ਵਾ, ਉੱਧਰ ਲੰਘਿਆ ਨਹੀਂ ਜਾਣਾ, ਬਹੁਤ ਜ਼ਿਆਦਾ ਭੀੜ ਹੈ। ਪਰ ਸਾਡਾ ਇਰਾਦਾ ਇੱਥੋਂ ਮੁੜ ਜਾਵਾਂਗੇ। ਤੇ ਆਹ ਚੱਲ ਰਿਹਾ ਇੱਧਰ ਗੰਨੇ।
ਤੇ ਪਰਉਪਕਾਰ ਕਰਦੇ ਨੇ।
ਇੱਧਰ ਜੂਸ ਚੱਲਦਾ, ਜੂਸ ਉਹ ਨਿਕਲਣ ਡਿਆ ਵਾ।
ਐਸੇ ਮਹਾਂਪੁਰਖਾਂ ਬਾਰੇ ਪਰਉਪਕਾਰ ਨਿਤ ਚਿਤਵ ਤੇ ਨਾਹੀ ਕਛ ਕੋਜ। ਜਿਹੜੇ ਐਸੇ ਮਹਾਂਪੁਰਸ਼ ਹੁੰਦੇ ਨੇ, ਉਹਨਾਂ ਬਾਰੇ
ਪੰਥ ਦੇ ਵਿੱਚ ਕੋਈ ਵੀ ਉਤਰਾਅ ਚੜ੍ਹਾਅ ਆਉਂਦਾ ਹੈ ਤੇ ਬਹੁਤ ਹੀ ਇਕੱਤਰਤਾਈ ਦੇ ਨਾਲ ਸਾਰੇ ਕਾਰਜ ਕਰਦੇ ਨੇ। ਸੋ ਗੁਰੂ ਸਾਹਿਬ ਦੀ ਇਹ ਇੱਕ ਅਪਾਰ ਕਿਰਪਾ ਹੈ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ। ਹਰ ਨਾਮਹਿ ਕੀ ਹੋ ਹੋ ਜੋੜੀ, ਗੁਰਮੁਖ ਵੈਸੋ ਸਦਾ ਵਿਛਾਏ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਸਾਰੇ ਜਿੱਥੇ ਦਲਾਂ ਪੰਥਾਂ ਦੇ ਵਿੱਚ, ਉੱਥੇ ਭਾਵੇਂ ਅਕਾਲ ਤਖਤ ਸਾਹਿਬ ਦੀ ਗੱਲ ਆਉਂਦੀ ਹੈ।
ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਆਉਂਦੀ ਹੈ, ਇਹੋ ਜਿਹੇ ਫੈਸਲੇ ਖਾਲਸੇ ਪੰਥ ਬੁੱਢਾ ਦਲ ਨੇ ਲਏ, ਜਿਨ੍ਹਾਂ ਨੂੰ ਅੱਜ ਵੀ ਆਪਾਂ ਯਾਦ ਕਰਦੇ ਹਾਂ। ਸੋ ਜਿੱਥੇ ਗਿਆਨੀ ਕੁਲਦੀਪ ਸਿੰਘ ਜੀ ਗੱਲ ਕਰ ਰਹੇ ਸੀ ਕਿ ਅੱਜ ਕੱਲ੍ਹ ਜਿਹੜੇ ਆ ਹੋਰ ਵੀ ਈਸਾਈ ਧਰਮ ਵਾਲੇ ਹੋਰ ਕਈ ਇਹੋ ਜਿਹੇ ਮਾਰੂ ਹਮਲੇ ਹੋ ਰਹੇ ਨੇ। ਸਾਨੂੰ ਜਿਹੜਾ ਸਾਲ ਦਾ ਹੀ ਭਾਵੇਂ ਸਾਡੇ ਕੋਲੇ ਪ੍ਰਬੰਧ ਹੈ ਬੁੱਢਾ ਦਲ ਕੋਲੇ।
ਜ਼ਿਆਦਾ ਨਾ ਕੋਈ ਡਿਫਰੈਂਸ ਜਿਹਾ। ਨਿਸ਼ਾਨ ਸਾਹਿਬ ਵੇ ਹੁਣ। ਉਦਣ ਬਣਾਉਣਾ ਸੀ ਵਲੌਗ, ਬਣਾਇਆ ਸੀ ਅੱਧਾ ਪਚੱਧਾ, ਪਰ ਉਹ ਫਿਰ ਸਾਡੇ ਤੋਂ ਕੱਟ ਹੋ ਗਿਆ। ਫਿਰ ਅਸੀਂ ਉਹ ਲਾਇਆ ਨਹੀਂ ਕਿਉਂਕਿ ਉਹਦੇ ਵਿੱਚ ਕਈ ਚੀਜ਼ਾਂ ਐਡ ਹੀ ਨਹੀਂ ਕੀਤੀਆਂ। ਬਾਕੀ ਬਾਜ਼ਾਰ ਬਜ਼ੂਰ ਪੂਰਾ ਇੱਥੋਂ ਪਰਲੇ ਬੰਨੇ ਵੀ ਉਹ ਪੱਧਰੀ ਮੋੜ ਤੋਂ ਸ਼ੁਰੂ ਹੁੰਦਾ ਇਹਨੂੰ, ਤੇ ਇੱਧਰ ਵੀ ਵਾਹਵਾ ਬਾਜ਼ਾਰ ਬਜ਼ੂਰ ਲੱਗਾ ਸਾਰਾ। ਚਲੋ ਚੱਲਦੇ ਆਂ ਆਪਾਂ ਉੱਥੇ। ਕੰਮ ਹੁਣ ਸਮਾਪਤੀ ਐਂਡ ਤੇ ਆਇਆ, ਸਾਰੇ ਲੱਗੇ ਆ। ਇੱਧਰ ਵੀ ਥੋੜੇ ਰਹਿ ਗਏ ਆ ਰਸਗੁੱਲੇ, ਬਾਕੀ ਮੁਕਾ ਤੇ ਆ। ਇੱਧਰ ਜਲੇਬ ਵਰਤ ਲੱਗ ਪਏ ਹੁਣ। ਭਾਂਡੇ ਭੂੰਡੇ ਮਾਂਜੀ ਹੁਣ, ਸਮਾਪਤੀ ਦੇ ਕੰਮ, 4 ਵੱਜ ਗਏ।
ਸਾਧ ਸੰਗਤ ਜੀ, ਜੋ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਅਨੁਸਾਰ ਸੇਵਾਵਾਂ ਕੀਤੀਆਂ, ਉਹ ਕਹਤੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਮਾਣ।
ਬਿਸਤਰਿਆਂ ਦੀ ਸੇਵਾ ਵੀ ਆਈ ਹੋ ਜਾਂਦੀਆਂ ਜੇ ਟਰਾਲੀਆਂ। ਹੁਣ ਆ ਗਿਆ ਸਮਾਪਤੀ ਦਾ ਟਾਈਮ ਹੋ ਗਿਆ ਜੇ, ਸਮਾਪਤੀ ਹੋ ਗਈ ਪੂਰੀ। ਇੱਥੇ ਵੀ ਸਾਰੀ ਸਮਾਪਤੀ ਹੋ ਗਈ ਐ ਟੋਟਲ। ਦੁੱਧ ਹਾਲੇ ਚੱਲ ਰਿਹਾ ਏ, ਬਾਕੀ ਸਾਰੀ ਸਮਾਪਤੀ ਕਰਤੀ ਐ। ਚਲੋ ਆਪਾਂ ਜਾਣਾ ਫਿਰ ਬਾਬਿਆਂ ਕੋਲ, ਉੱਥੇ ਜਾ ਕੇ ਮਿਲਦੇ ਆਂ। ਭਾਂਡੇ ਭੂੰਡੇ ਹੋ ਗਏ ਆ ਸਾਫ਼, ਸਾਰੇ ਧੋਤੇ ਆ ਤੇ ਮਿਲਦੇ ਆ ਕੇ ਉੱਥੇ ਤੁਹਾਨੂੰ। ਸਾਫ਼ ਸਫਾਈ ਹੋ ਗਈ ਪੂਰੀ। ਆਹ ਵੀ ਵੀਰ ਪੂਰਾ ਡਟ ਕੇ ਲੱਗੇ ਆ, ਆਹ ਵੀ ਵੀਰ ਪੂਰੇ ਡਟ ਕੇ ਲੱਗੇ ਆ। ਨਾਲੋਂ ਨਾਲ ਸਾਫ਼ ਸਫਾਈ ਕਰ ਜਾਣੀ ਆ, ਫਿਰ ਅਗਲੇ ਦਿਨ ਦਾ ਥੋੜਾ ਰਹਿ ਜਾਂਦਾ, ਉਹ ਸਾੜਨ ਵਾਲਾ ਕੰਮ ਆ, ਉਹ ਪਰਲੇ ਬੰਨੇ। ਕਿੱਥੇ ਆ? ਓਏ ਆਲੇ। ਓ ਜਾਂਦਾ। ਲੈ ਵੀ ਮਿੱਤਰਾ ਰਸਗੁੱਲੇ। ਉਹ ਤੂੰ ਵੀ ਹੈਗਾ ਹਲੇ। ਗੁਲਾਬ ਜਾਮਨੂ ਰਹਿ ਗਏ, ਗੁਲਾਬ ਜਾਮਨੂ। ਆਲੇ ਵੀਰੇ।
Thank you, brother.
ਕਹਿ ਕੇ ਆਖਿਆ ਇੱਧਰ ਵੇ। ਓਏ ਅੱਗ ਲਾਉਣ ਦੇ ਅੱਗ।
ਲਾਸਟ ਤੇ ਕੰਮ, ਲਾਸਟ ਤੇ।
ਐਂਡ ਹੋ ਗਿਆ ਜੀ।
ਐਂਡ, ਐਂਡ, ਐਂਡ ਰਹਿ ਗਿਆ, ਐਂਡ।
ਪਾਰਟੀ ਦਾ ਕਿਹੜਾ?
ਸੁਮਨ ਵੀਰੇ, ਗਲਾਸ ਫੜਾ ਯਾਰ। ਆ ਧੋਣ ਤੇ, ਧੋਣ ਤੇ, ਧੋਣ ਤੇ ਲਾ ਦੇ, ਧੋਣ ਤੇ।
ਉਹ ਵੀ ਲਿਆਈਏ।
ਬੈਂਚ ਬੁੰਚ ਵੀ ਧੋਤੇ ਸਾਰੇ। ਓਏ ਆ ਖੜੋ, ਲਾਗੇ ਖੜੋ, ਲਾਗੇ ਖੜੋ, ਲਾਗੇ। ਇਹ ਕੀ ਬੰਦ ਆ?
ਨਾ ਜੀ, ਮੇਰੀ ਬੁੱਝੀ। ਉਹ ਇੱਧਰ ਹੀ ਫਲਾਉਣਾ ਮੈਂ, ਫਲਾਉਣਾ ਮੈਂ, ਫਲਾਉਣਾ।
ਆਈ ਜਾਂਦੇ। ਆਓ ਜਾ ਚਾਚਾ। ਹਾਂ।
ਉਹ ਚਾਚਾ ਚੱਲਣਾ ਚਾਚਾ।
ਸਮਾਪਤੀ ਹੋ ਗਈ ਮਿੱਤਰੋ, ਹੁਣ ਚੱਲੇ ਬਾਬਿਆਂ ਕੋਲ। ਸਮਾਪਤੀ ਹੋ ਗਈ ਹੈ ਤੇ ਹੁਣ ਆਏ ਆ ਬਾਬਿਆਂ ਕੋਲ, ਮੱਥਾ ਟੇਕ ਲਈਏ।
ਬੋੜਾ ਪੁੱਟਿਆ ਗਿਆ। ਓਏ ਚਲੋ ਜੀ ਓਏ। ਭਾਈ ਗੁਰਪ੍ਰੀਤ ਨੂੰ ਲਿਓ।
ਲੰਗਰ ਦਾ ਰਸ਼। ਨਹੀਂ, ਲੰਗਰ ਚ ਸਵੇਰ ਦੇ ਹੁਣ ਆਏ ਆ। ਸਰੋਪੇ ਮਿਲ ਗਏ ਆ। ਹੁਣ ਫੋਟੋਆਂ ਪੈ ਜਾਂਦੇ ਫੋਟੋਆਂ ਨੂੰ।
ਵਲੇਟ ਲਓ, ਵਲੇਟ ਲਓ।
ਇੱਥੇ ਕਰਦੇ ਆ ਵਲੌਗ the and. ਤੇ ਜੇ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ।